ਮਾਨਸਰ ਵੈਰੋਕੇ ਰੋਡ ਤੇ ਗੱਡੀ ਵੱਜੀ ਆ, ਸਾਹਮਣੇ ਘਰ। ਕਿਹੜੀ ਬਾਈ ਦੀ ਸਕੌਡਾ? ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਗੱਡੀ ਦਾ ਵੀ ਬੜਾ ਹੋਇਆ ਤੇ ਘਰ ਵੀ ਭੰਨਤਾ ਸਾਰਾ। ਆਹ ਵੇਖੋ, ਆਹ ਸਾਰਾ ਘਰ ਭੰਨਤਾ। ਆਹ ਗੇਟ ਤੋਂ ਇੱਟਾਂ ਥੱਲਿਓਂ ਗਈਆਂ, ਇਹਦੇ ਵਿੱਚ ਦੀ ਗੇਟ ਪਾੜ ਕੇ ਇੱਟਾਂ ਉਹ ਉੱਥੇ ਡਿੱਗੀਆਂ। ਪਾੜ ਗਏ ਮੈਂ ਕਿਹਾ ਫਿਰ
ਭੈਣਾਂ ਪੈਂਤੀ ਚਾਲੀ ਫੁੱਟ ਤੇ ਗਈਆਂ ਇੱਟਾਂ, ਗੇਟ ਵੱਜਦੀ ਨਿਕਲ ਕੇ ਹੋ ਗਈ।
ਕਿੰਨੀ ਵਾਰ ਗਏ। ਹਾਂ, ਇੱਥੇ ਆਈਆਂ ਜੀ ਘੱਟੋ ਘੱਟ ਪੈਂਤੀ ਚਾਲੀ ਫੁੱਟ ਤੇ ਆ ਕੇ ਆਵੇ ਰਗੜਾਂ ਵੱਜੀਆਂ ਇੱਟਾਂ ਦੀਆਂ। ਤੇ ਆਹ ਪਈਆਂ ਉਹ ਕਿੱਡੀਆਂ ਕਿੱਡੀਆਂ ਵੱਡੀਆਂ ਇੱਟਾਂ ਲੈ, ਐਡੀਆਂ ਇੱਟਾਂ ਐਂ ਆਈਆਂ ਉਹ। ਕਿੱਥੇ ਉਹ ਗੇਟ ਆ ਪਰਲਾ, ਇੱਥੋਂ ਆਈਆਂ। ਨਹੀਂ ਤਾਂ ਮੈਂ ਵੈਸੇ ਵੀਡੀਓ ਬਣਾ। ਆਹ ਭੰਨਤਾ ਸਾਰਾ, ਪਾੜਤਾ ਗੇਟ। ਆਹ ਵੇਖੋ ਕਿੰਨਾ ਨੁਕਸਾਨ ਕੀਤਾ ਗੱਡੀ ਨੇ। ਬੰਦੇ ਬਚ ਗਏ, ਬੰਦਿਆਂ ਨੂੰ ਕੁਛ ਨਹੀਂ ਹੋਇਆ। ਉਧਰ ਤੱਲੀਓਂ ਬੰਦੇ ਸਾਰੇ ਬਚ ਗਏ। ਆਹ ਮੁੰਡਾ ਚਲਾਉਂਦਾ ਇਹ ਵੱਲੋਂ ਬਚ ਗਿਆ ਕੁਦਰਤ ਵੱਲੋਂ, ਮਹਾਰਾਜ ਦੀ ਕਿਰਪਾ ਹੋਈ ਹੈ ਤੇ ਕੋਈ ਝਰੀਟ ਵੀ ਨਹੀਂ ਆਈ ਵਿੱਚ। ਹੈ ਕੁਦਰਤ ਦੀ ਖੇਡ।